ਹਾਲੇਲੂਇਆ। ਕਹਿੰਦੇ ਇੱਕ ਘੋੜਾ ਸੀ ਤੇ ਨਾ ਹਰੀ ਘਾਹ ਚੁਗਣ ਡਿਆ ਸੀ। ਜਦੋਂ ਹਰੀ ਹਰੀ ਘਾਹ ਚੁਗਦਾ ਸੀ ਤੇ ਉਹਦੇ ਲਾਗੇ ਨਾ ਗਧਾ ਆ ਗਿਆ। ਗਧਾ ਆਣ ਕੇ ਤੇ ਉਹਨੂੰ ਕਹਿੰਦਾ, ਤੂੰ ਕਾਲੀ ਘਾਹ ਕਿਉਂ ਚੁਗਣ ਡਿਆ? ਉਹ ਕਹਿੰਦਾ, ਯਾਰ ਕਾਲੀ ਘਾਹ ਨਹੀਂ, ਮੈਂ ਤੇ ਹਰੀ ਘਾਹ ਖਾਣ ਡਿਆ। ਕਹਿੰਦਾ, ਨਹੀਂ, ਇਹ ਤੇ ਘਾਹ ਕਾਲੀ ਆ। ਕਹਿੰਦਾ, ਤੇਰਾ ਦਿਮਾਗ ਖਰਾਬ ਆ, ਇਹ ਹਰੀ ਘਾਹ ਵਾ, ਮੈਂ ਹਰੀ ਘਾਹ ਚੁਗਣ ਡਿਆ। ਗਧਾ ਕਹਿੰਦਾ, ਤੇਰਾ ਦਿਮਾਗ ਖਰਾਬ ਆ, ਇਹ ਤੇ ਘਾਹ ਹੀ ਕਾਲੀ ਆ, ਜਿਹਨੂੰ ਤੂੰ ਚੁਗਣ ਡਿਆ ਹਰੀ ਥੋੜੀ ਆ। ਕਹਿੰਦਾ ਕਾਫੀ ਦੇਰ ਤੱਕ ਉਹਨਾਂ ਦੀ ਬਹਿਸ ਚੱਲਦੀ ਰਹੀ, ਗਧੇ ਦੀ ਤੇ ਘੋੜੇ ਦੀ। ਉਹਨਾਂ ਨੇ ਆਖਿਆ ਵੀ ਆਪਾਂ ਹੁਣ ਏਦਾਂ ਕਰੀਏ, ਹੁਣ ਸਾਡਾ ਫੈਸਲਾ ਜਿਹੜਾ ਨਾ ਅਸੀਂ ਆਪਸ 'ਚ ਨਹੀਂ ਕਰ ਸਕਦੇ, ਹੁਣ ਅਸੀਂ ਨਾ ਸ਼ੇਰ ਦੇ ਕੋਲ ਚੱਲੀਏ ਜਿਹੜਾ ਜੰਗਲ ਦਾ ਰਾਜਾ ਹੈ, ਉਹਦੇ ਕੋਲ ਚੱਲੀਏ ਤੇ ਅਸੀਂ ਉਹਨੂੰ ਪੁੱਛੀਏ ਵੀ ਇਹ ਘਾਹ ਹਰੀ ਆ ਕਿ ਕਾਲੀ ਆ। ਕਹਿੰਦੇ ਸ਼ੇਰ ਦੇ ਕੋਲ ਚਲਿਆ ਗਿਆ ਤੇ ਸ਼ੇਰ ਨੂੰ ਜਾ ਕੇ ਕਹਿਣ ਲੱਗਾ ਘੋੜਾ ਕਿ ਵੇਖੋ, ਮੈਨੂੰ ਕਹਿੰਦਾ ਮੈਂ ਹਰੀ ਘਾਹ ਚੁਗਣ ਡਿਆ ਤੇ ਮੈਨੂੰ ਕਹਿੰਦਾ ਇਹ ਘਾਹ ਜਿਹੜੀ ਕਾਲੀ ਆ, ਪਰ ਇਹ ਘਾਹ ਸ਼ੇਰ ਨੂੰ ਕਹਿਣ ਲੱਗਾ, ਇਹ ਤੇ ਘਾਹ ਮਾਲਕੋ ਇਹ ਤੇ ਹਰੀ ਆ ਜਿਹਨੂੰ ਮੈਂ ਖਾਣ ਡਿਆ। ਤੇ ਗਧਾ ਕਹਿਣ ਲੱਗਾ, ਨਹੀਂ ਮਾਲਕੋ, ਇਹ ਜਿਹੜਾ ਘਾਹ ਇਹ ਖਾਣ ਡਿਆ ਨਾ, ਇਹ ਹਰਿਆ ਨਹੀਂ, ਇਹ ਕਾਲਾ ਆ। ਤੇ ਸ਼ੇਰ ਕਹਿੰਦਾ, ਵਾਕਿਆ ਹੀ ਇਹ ਜਿਹੜਾ ਘਾਹ ਵਾ ਨਾ, ਇਹ ਕਾਲਾ ਵਾ, ਹਰਿਆ ਨੀ ਗਾ। ਗਧੇ ਨੂੰ ਤਾਂ ਸਾਰਾ ਪਤਾ ਇਹ ਘਾਹ ਜਿਹੜੀ ਆ ਇਹ ਕਾਲੀ ਆ, ਹਰੀ ਨੀ ਗੀ। ਹਾਲੇਲੂਇਆ। ਕਹਿੰਦਾ ਇਹਨੂੰ ਘੋੜੇ ਨੂੰ ਕੀ ਕਰ ਦੋ, ਸਜ਼ਾ ਦੋ। ਬਾਅਦ ਵਿੱਚ ਸਾਰੇ ਜਾਨਵਰ ਜਿਹੜੇ ਇਕੱਠੇ ਹੋ ਕੇ ਤੇ ਸ਼ੇਰ ਦੇ ਕੋਲ ਆਏ ਤੇ ਸ਼ੇਰ ਨੂੰ ਕਹਿਣ ਲੱਗੇ, ਰਾਜਾ ਜੀ, ਤੁਹਾਨੂੰ ਹੀ ਆਪਣਾ ਰਾਜਾ ਚੁਣਿਆ ਵੀ ਤੁਸੀਂ ਕਿਸੇ ਦਾ ਪੱਖਪਾਤ ਨਹੀਂ ਕਰਦੇ, ਤੇ ਉਹ ਤੇ ਸਾਨੂੰ ਵੀ ਪਤਾ ਹੈ, ਸਾਨੂੰ ਵੀ ਸਾਫ਼ ਨਜ਼ਰ ਆਉਣ ਡਿਆ ਕਿ ਜਿਹੜੀ ਘਾਹ ਵਾ ਉਹ ਹਰੀ ਆ, ਘਾਹ ਕਾਲੀ ਨਹੀਂ। ਤੇ ਫੇਰ ਤੁਸੀਂ ਕਿੱਦਾਂ ਕਹਿ ਦਿੱਤਾ ਵੀ ਘਾਹ ਜਿਹੜੀ ਆ ਉਹ ਕਾਲੀ ਆ? ਹਾਲੇਲੂਇਆ। ਤੇ ਤੁਸੀਂ ਘੋੜੇ ਨੂੰ ਸਜ਼ਾ ਦੇ ਦਿੱਤੀ, ਗਧੇ ਨੂੰ ਨਹੀਂ ਦਿੱਤੀ। ਸ਼ੇਰ ਕਹਿੰਦਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਆ, ਮੈਨੂੰ ਵੀ ਪਤਾ ਆ ਵੀ ਘਾਹ ਜਿਹੜੀ ਹਰੀ ਆ, ਪਰ ਤੁਹਾਨੂੰ ਨਹੀਂ ਪਤਾ ਜਿਹਨੂੰ ਸਮਝਾਉਣ ਡਏ ਉਹ ਗਧਾ ਆ। Hallelujah, hallelujah. ਕਹਿੰਦਾ ਜਿਹਨੂੰ ਤੁਸੀਂ ਸਮਝਾਉਣ ਡਏ ਉਹ ਗਧਾ ਆ, ਉਹਦੇ ਨਾਲ ਸਿਰ ਅੜਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਸਿਰ ਅੜਾਓਗੇ ਉਹਨੇ ਕਹਿਣਾ ਘਾਹ ਕਿਹੜੀ ਆ, ਕਾਲੀ, ਤੁਸੀਂ ਸਭਨਾਂ ਨੇ ਹਾਰ ਜਾਣਾ ਹੈ। ਕਹਿੰਦਾ ਮੈਂ ਇਸ ਕਰਕੇ ਉਹਨੂੰ ਜਿਤਾ ਦਿੱਤਾ ਵੀ ਨਹੀਂ ਭਈ ਘਾਹ ਜਿਹੜੀ ਕਾਲੀ ਆ। ਉਹ ਸਿਆਣੇ ਕਹਿੰਦੇ ਹੁੰਦੇ ਨਾ, ਮੂਰਖ ਨਾਲ ਝਗੜਾ ਤੇ ਚੁੱਪ ਚੰਗੀ। ਹਾਲੇਲੂਇਆ।
ਇਸੇ ਤਰ੍ਹਾਂ ਹੀ ਵਚਨ 'ਚ ਲਿਖਿਆ, ਯਹੂਦੀ ਆਪਸ ਵਿੱਚ ਬਹਿਸਣ ਲੱਗ ਪਏ। ਯਹੂਦੀ ਕੀ ਕਰਦੇ ਨੇ? ਆਪਸ ਵਿੱਚ ਬਹਿਸਣ ਲੱਗ ਪਏ। ਫਿਰ ਤੋਂ ਆਪਾਂ ਉਹੀ ਵਚਨ ਕੱਢਾਂਗੇ।
ਯਹੂਦੀ ਆਪਸ ਵਿੱਚ ਇਹ ਕਹਿ ਕੇ ਬਹਿਸਣ ਲੱਗੇ ਜੋ ਇਹ ਆਪਣਾ ਮਾਸ ਕਿੱਦਾਂ ਸਾਨੂੰ ਖਾਣ ਲਈ ਦੇ ਸਕਦਾ ਹੈ?
ਹਾਲੇਲੂਇਆ। ਯਿਸੂ ਮਸੀਹ ਕਹਿ ਰਹੇ ਆ ਕਿ ਮੈਂ ਜੀਵਨ ਦੀ ਰੋਟੀ ਆ, ਮੇਰੇ ਲਹੂ ਵਿੱਚੋਂ ਨਹੀਂ ਪੀਓਗੇ, ਤੁਹਾਡੇ ਵਿੱਚ ਜੀਵਨ ਨਹੀਂ। ਤੇ ਯਹੂਦੀ ਕੀ ਕਰਦੇ? ਜਿਹੜੇ ਪਰਮੇਸ਼ਰ ਨੂੰ ਹਜ਼ਾਰਾਂ ਸਾਲ ਪਹਿਲਾਂ ਜਾਣਨ ਵਾਲੇ ਆ, ਉਹਨਾਂ ਨੇ ਜਿਹੜੇ ਆਪਣੇ ਜੀਵਨ 'ਚ ਚਮਤਕਾਰਾਂ ਨੂੰ ਵੇਖਿਆ, ਪ੍ਰਭੂ ਦੇ ਕੰਮਾਂ ਨੂੰ ਵੇਖਿਆ, ਉਹ ਕੀ ਕਹਿੰਦੇ? ਆਂਦੇ ਉਹ ਆਪਸ ਵਿੱਚ ਬਹਿਸਣ ਲੱਗ ਪਏ, ਆਂਦੇ ਕਿੱਦਾਂ ਆਪਣਾ ਮਾਸ ਖਾਣ ਨੂੰ ਦੇ ਸਕਦਾ ਹੈ? ਹਾਲੇਲੂਇਆ। ਇਹ ਕਿੱਦਾਂ ਸਾਨੂੰ ਆਪਣਾ ਲਹੂ ਪੀਣ ਲਈ ਦੇ ਸਕਦਾ? ਪ੍ਰਭੂ ਕੁਝ ਵੀ ਕਰ ਸਕਦਾ ਹੈ ਤੁਹਾਡੀ ਚੰਗਿਆਈ ਲਈ, ਤੁਹਾਡੀ ਬਰਕਤ ਲਈ, ਆਸ਼ੀਸ਼ ਲਈ, ਕਿਉਂਕਿ ਉਹ ਪਰਮੇਸ਼ਵਰ ਆ। ਹਾਲੇਲੂਇਆ।